ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਅੱਜ ਪਿੰਡ ਵਰਿਆਮ ਵਾਲੇ ਸਾਡੇ ਮਨਰੇਗਾ ਆਗੂ, ਕੀ ਨਾਮ ਦੱਸਿਆ ਸੀ? ਮਲਕੀਤ ਕੌਰ, ਸਾਡੀ ਛੋਟੀ ਭੈਣ ਨੇ ਮਨਰੇਗਾ ਮਜ਼ਦੂਰਾਂ ਵਿੱਚ ਮੀਟਿੰਗ ਕਰਾਈ ਆ, ਜਿਸ ਦੇ ਸਬੰਧ ਵਿੱਚ ਅਸੀਂ ਸਾਰੇ ਪਿੰਡਾਂ ਦੇ ਵਿੱਚ ਆ ਇੱਕ ਇਸ਼ਤਿਹਾਰ ਦੇ ਰਹੇ ਹਾਂ, ਜਿਹਦੇ ਵਿੱਚ ਗਿਆਰਾਂ ਫਰਵਰੀ ਦੂਜਾ ਮਹੀਨਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਅਸੀਂ ਆਪਣੀ ਮਨਰੇਗਾ ਦੀ ਦਿਹਾੜੀ ਮਨਰੇਗਾ ਦੀ ਦਿਹਾੜੀ ਸੱਤ ਸੌ ਦੀ ਮੰਗ ਕੀਤੀ ਹੋਈ। ਤਾਂ ਜਿਹੜੇ ਖੇਤ ਮਜ਼ਦੂਰ ਆ, ਚਾਹੇ ਸਾਰੀ ਮਜ਼ਦੂਰ ਆ, ਜਿਹੜੇ ਹੋਰ ਵੀ ਮਜ਼ਦੂਰ ਆ, ਇਹਨਾਂ ਦੀ ਸੱਤ ਸੌ ਰੁਪਈਆ ਦਿਹਾੜੀ ਹੋਣੀ ਚਾਹੀਦੀ ਆ। ਤਾਂ ਇਸ ਦਿਹਾੜੀ ਦੇ ਮਸਲੇ ਦੇ ਵਿੱਚ ਅਸੀਂ ਸਾਰੇ ਪਿੰਡਾਂ ਦੇ ਵਿੱਚ ਮੀਟਿੰਗ ਕਰਦੇ ਪਏ ਆ। ਤਾਂ ਉਸ ਮੀਟਿੰਗ ਦੇ ਸੰਬੰਧ ਵਿੱਚ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਮਨਰੇਗਾ ਜਿਹੜੀ ਹੈਗੀ ਆ ਦੋ ਹਜ਼ਾਰ ਪੰਜ ਦੀ ਬਣੀ ਹੋਈ ਆ, ਉਹ ਉਹ ਬਣ ਕਿਵੇਂ ਗਈ ਆ, ਮੈਂ ਉਹਦੇ ਬਾਰੇ ਜਾਣਕਾਰੀ ਦਿਆਂਗਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਉੱਨੀ ਸੌ ਬਵੰਜਾ 'ਚ ਸਾਡਾ ਇੱਕ ਸੰਵਿਧਾਨ ਬਣਾਇਆ ਸੀ, ਜਿਹਦੇ ਵਿੱਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉੱਨੀ ਸੌ ਬਵੰਜਾ ਦੇ ਸੰਵਿਧਾਨ ਨੂੰ ਸੋਧ ਕੀਤਾ ਦੋ ਹਜ਼ਾਰ ਪੰਜ ਦੇ ਵਿੱਚ, ਤੇ ਦੋ ਹਜ਼ਾਰ ਪੰਜ ਦੇ ਵਿੱਚ ਰੋਜ਼ਗਾਰ ਗਰੰਟੀ ਯੋਜਨਾ ਐਕਟ ਇੱਕ ਦੋ ਹਜ਼ਾਰ ਪੰਜ ਚ ਕਾਨੂੰਨ ਬਣ ਗਿਆ ਸੀ, ਗਰੰਟੀ ਕਾਨੂੰਨ ਬਣ ਗਿਆ ਸੀ। ਗਰੰਟੀ ਕਾਨੂੰਨ ਦੇ ਵਿੱਚ ਕੀ ਲਿਖਿਆ ਸੀ? ਹਰ ਘਰ ਹਰ ਸਾਲ ਘੱਟੋ ਘੱਟ ਸੌ ਦਿਨ ਦਾ ਕੰਮ ਦੇਣਾ ਤੇ ਸੌ ਦਿਨ ਦਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਤੁਹਾਡਾ ਹਰ ਸਾਲ ਦਾ ਹਰ ਇੱਕ ਕਾਰਡ ਦੇ ਮਗਰ ਬਣਨਾ ਸੀ। ਇੱਕ ਘਰ 'ਚ ਜੇ ਦੋ ਕਾਰਡ ਆ ਤੇ ਦੋ, ਹੈ ਨਾ, ਇੱਕ ਕਾਰਡ ਮਗਰ ਤੁਹਾਡਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਬਣਨਾ ਸੀ। ਆਹ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਚੜ੍ਹ ਗਿਆ, ਵੀਹ ਸਾਲ ਹੋ ਗਿਆ। ਆਪਾਂ ਵੀਹ ਦਾ ਜੋੜ ਨਾ ਲਾਈਏ, ਉੱਨੀ ਸਾਲਾਂ ਦਾ ਜੋੜ ਲਾਈਏ ਤੇ ਤੁਹਾਡਾ ਬਣਨਾ ਸੀ ਪੰਜ ਲੱਖ ਸੱਤਰ ਹਜ਼ਾਰ ਰੁਪਈਆ ਇੱਕ ਘਰ ਦਾ ਇੱਕ ਕਾਰਡ ਮਗਰ ਬਣਨਾ ਸੀ। ਪਰ ਸਰਕਾਰ ਨੇ ਜ਼ਿੰਮੇਵਾਰੀ ਲਾਈ ਸੀ ਕਿ ਜਿਹੜੇ ਲੋਕਾਂ ਨੇ ਹੱਥ ਜੋੜ ਕੇ ਵੋਟ ਲਈ ਆ, ਹੱਥ ਜੋੜ ਕੇ ਵੋਟ ਲਈ ਆ, ਉਹਨਾਂ ਦਾ ਜਿਹੜਾ ਫਰਜ਼ ਆ, ਉਹਨਾਂ ਦਾ ਜਿਹੜੀ ਡਿਊਟੀ ਆ, ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਆ, ਸੰਵਿਧਾਨ ਕਹਿੰਦਾ ਹੈ ਕਿ ਉਹਨਾਂ ਲੋਕਾਂ ਨੇ ਚੁਣਿਆ, ਉਹ ਲੋਕਾਂ ਦੇ ਨੁਮਾਇੰਦੇ ਆ, ਉਹ ਲੋਕਾਂ ਦਾ ਰੁਜ਼ਗਾਰ ਲਾਗੂ ਕਰਾਉਣਗੇ, ਲੋਕਾਂ ਦਾ ਵਿਕਾਸ ਲਾਗੂ ਕਰਾਉਣਗੇ, ਲੋਕਾਂ ਨੂੰ ਇਨਸਾਫ ਦਿਵਾਉਣਗੇ, ਲੋਕਾਂ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਕੇ ਦੇਣਗੇ। ਪਰ ਉਹਨਾਂ ਲੋਕਾਂ ਨੇ ਉਲਟਾ ਸਿਸਟਮ ਕੀ ਬਣਾ ਲਿਆ? ਉਹਨਾਂ ਨੇ ਸਿਸਟਮ ਬਣਾ ਲਿਆ ਕਿ ਜਦੋਂ ਪਿੰਡ ਵਾਸੀ ਕੰਮ ਕਰਨਾ ਚਾਹੁੰਦੇ ਆ, ਕੰਮ ਉਹਨਾਂ ਨੂੰ ਨਹੀਂ ਦਿੰਦੇ। ਜਦੋਂ ਰੌਲਾ ਪੈਂਦਾ, ਧਰਨੇ ਪ- ਲੱਗਦੇ ਆ। ਜਦੋਂ ਧਰਨੇ ਲੱਗਦੇ ਆ, ਅਖਬਾਰਾਂ 'ਚ ਖਬਰਾਂ ਲੱਗਦੀਆਂ, ਚੈਨਲਾਂ 'ਚ ਖਬਰਾਂ ਲੱਗਦੀਆਂ, ਇੰਟੈਲੀਜੈਂਸੀ ਦਿੱਲੀ ਰਿਪੋਰਟ ਦਿੰਦੀ ਆ, ਸੀਆਈਡੀ ਜਿਹੜੀ ਹੈਗੀ ਉਹ ਮੁੱਖ ਮੰਤਰੀ ਨੂੰ ਰਿਪੋਰਟ ਦਿੰਦੀ ਆ।
ਤੇ ਪ੍ਰਸ਼ਾਸਨ ਤੇ ਦਬਾਅ ਪੈਂਦਾ ਹੈ ਤੇ ਵੀ ਇੰਨੇ ਕਰੋੜ ਰੁਪਈਆ ਮਨਰੇਗਾ ਦਾ ਸੈਂਟਰ ਸਰਕਾਰ ਨੇ ਦਿੱਤਾ ਤੇ ਕੰਮ ਚਲਾਓ। ਉਸ ਤੋਂ ਬਾਅਦ ਪ੍ਰੈਸ਼ਰ ਪੈਂਦਾ ਡੀਸੀ ਤੇ, ਤਾਂ ਡੀਸੀ ਜਿਹੜਾ ਹੈਗਾ ਵੀਡੀਓ ਬੁਲਾ ਲੈਂਦਾ, ਵੀਡੀਓ ਸਰਪੰਚ ਬੁਲਾ ਲੈਂਦਾ ਤੇ ਸਰਪੰਚਾਂ ਦੀ ਚਾਂਦੀ ਬਣ ਜਾਂਦੀ ਆ। ਕੌਣ ਕੰਮ ਕਰਦਾ? ਸਰਪੰਚਾਂ ਦਾ ਪਰਿਵਾਰ ਕੰਮ ਕਰਦਾ, ਸਰਪੰਚਾਂ ਦਾ ਰਿਸ਼ਤੇਦਾਰ ਕੰਮ ਕਰਦਾ, ਸਰਪੰਚਾਂ ਦਾ ਵਫਾਦਾਰ ਕੰਮ ਕਰਦਾ, ਸਰਪੰਚਾਂ ਦੇ ਨਾਲ ਜਿਹੜੇ ਗੁੰਡਾ ਕਿਸਮ ਦੇ ਲੋਕ ਘੁੰਮਦੇ ਹੁੰਦੇ ਆ ਉਹ ਕੰਮ ਕਰਦੇ। ਕੰਮ ਕਿਵੇਂ ਕਰਦੇ ਆ? ਤੇ ਕਾਗਜ਼ਾਂ 'ਚ ਹੀ ਮਤਾ ਪਾਸ ਕਰਤਾ, ਕਾਗਜ਼ਾਂ 'ਚ ਹੀ ਮਸਟੋਲ ਆ ਗਿਆ, ਕਾਗਜ਼ਾਂ 'ਚ ਹੀ ਕੰਮ ਹੋ ਗਿਆ, ਜਦੋਂ ਪੈਸੇ ਆ ਗਏ ਵੰਡ ਕੇ ਖਾ ਲਓ।
ਹਾਂਜੀ।
ਐਵੇਂ ਹੁੰਦਾ ਨਾ?
ਹਾਂਜੀ।
ਤਾਂ ਇਹਦੇ ਸੰਬੰਧ 'ਚ ਭਾਈ ਸਾਹਿਬ ਮਨਰੇਗਾ ਨੂੰ ਜੇ ਚਾਲੂ ਕਰਾਉਣਾ ਹੈ ਤਾਂ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਤੇ ਇਹਦੇ ਉੱਪਰ ਨੰਬਰ ਹੈਗਾ, ਨੰਬਰ ਤੇ ਤੁਸੀਂ ਵੀ ਤਾਲਮੇਲ ਕਰ ਸਕਦੇ ਹੋ ਅੱਗੇ ਕੀ ਹੈਗਾ। ਤੇ ਮੈਨੂੰ ਤੁਹਾਡੇ ਤੋਂ ਪੂਰੀ ਆਸ ਆ ਕਿ ਰਿਸ਼ਤੇਦਾਰੀਆਂ ਦੇ ਵਿੱਚ ਵੀ ਇਹਨੂੰ WhatsApp ਕਰੋ, ਫੋਨ 'ਚ ਕਹੋ, ਚਾਹੇ ਜਾ ਕੇ ਲੰਘਦੇ ਟੱਪਦੇ ਕਰੋ, ਨਾ ਗਾਂਹ ਦੀ ਗਾਂਹ ਇਸ਼ਤਿਹਾਰ ਦਿੰਦੇ ਰਹੋ। ਇਹ ਮੇਰੀ ਬੇਨਤੀ ਆ, ਕਿਉਂਕਿ ਵੇਖੋ ਪੈਨਸ਼ਨਾਂ ਦੀ ਮੰਗ ਜਿਹੜੀ ਹੈਗੀ ਆਪਣੀ ਪੰਜ ਹਜ਼ਾਰ ਦੀ ਹੈਗੀ ਆ। ਪੰਜ ਹਜ਼ਾਰ ਦੀ ਪੈਨਸ਼ਨ, ਜੇ ਤੁਸੀਂ ਪੰਜ ਹਜ਼ਾਰ ਦੀ ਪੈਨਸ਼ਨ ਕਰਾਉਣੀ ਤੇ ਤੁਹਾਨੂੰ ਆਪਣੇ ਆਪ ਨੂੰ ਜ਼ਿੰਮੇਵਾਰੀ ਲੈਣੀ ਪਏਗੀ।
ਹਾਂਜੀ।
ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਇਹਦੇ ਤੇ ਮੁੱਦੇ ਨੇ, ਪੰਦਰਾਂ ਮੁੱਦੇ ਨੇ ਜਿਹੜੇ ਆਪਣੇ ਸੰਵਿਧਾਨਕ ਹੱਕ ਨੇ। ਹੱਕਾਂ ਦੀ ਗੱਲ, ਹੱਕ ਉਦੋਂ ਲੱਗੂ ਲਾਗੂ ਹੋ ਸਕਦੇ ਜਦੋਂ ਤੁਸੀਂ ਇਕੱਠੇ ਹੋਵੋਗੇ।
ਹਾਂਜੀ।
ਤਾਂ ਭਾਵੇਂ ਕੋਈ ਸਾਈਕਲ ਤੇ ਆਵੇ ਤੇ ਭਾਵੇਂ ਕੋਈ ਆਪਣਾ ਵਹੀਕਲ ਕਰਕੇ ਆਵੇ, ਭਾਵੇਂ ਕੋਈ ਬੱਸ ਤੇ ਆਵੇ, ਡੀਸੀ ਦਫ਼ਤਰ ਦੇ ਸਾਹਮਣੇ ਡੂੰਘਾ ਜਿਹਾ ਗਰਾਊਂਡ ਹੈਗਾ, ਉੱਥੇ ਨਾਲੇ ਤਾਂ ਟੈਂਟ ਲੱਗੇ ਹੋਣਗੇ, ਨਾਲ ਉੱਥੇ ਚਾਹ ਪਾਣੀ ਦਾ ਲੰਗਰ ਵੀ ਚੱਲਦਾ ਰਹੇਗਾ ਤੇ ਸਾਰੇ ਜ਼ਿੰਮੇਵਾਰੀ ਨਾਲ ਆਓ। ਦੋ ਤੁਸੀਂ ਅੱਜ ਜੇ ਇੱਥੇ ਸੱਤ ਛੇ ਸੱਤ ਜਣੇ ਖੜੇ ਹੋ ਤੇ ਦੋ ਬੰਦੇ ਤਾਂ ਧੱਕੇ ਨਾਲ ਵੀ ਤੁਸੀਂ ਲਿਆ ਸਕਦੇ ਹੋ। ਉਹ ਕਿਹੜੇ ਕਿਹੜੇ ਹੈਨਾ? ਦੋ ਤਾਂ ਰਿਸ਼ਤੇਦਾਰ ਬਹੁਤ ਹੀ ਹੁੰਦੇ ਆ ਨਾ, ਵੀ ਕਿਹੜੇ ਜਿਨ੍ਹਾਂ ਤੇ ਜ਼ੋਰ ਹੁੰਦਾ, ਜਿਨ੍ਹਾਂ ਨੂੰ ਕੰਨੋਂ ਤੋਂ ਫੜ ਕੇ ਲਿਆਏਗੀ। ਇੱਕ ਦਿਓਰ ਹੁੰਦਾ ਹੈਨਾ, ਫੜ ਲੈਂਦੀਆਂ ਨਾ ਭਰਜਾਈਆਂ ਕੰਨ ਤੋਂ, ਤੇ ਇੱਕ ਭਣਵਈਆ ਹੁੰਦਾ ਹੈਨਾ, ਹੈਨਾ। ਚਲੋ ਸਾਲਿਆ, ਇਹ ਪੈਨਸ਼ਨ ਤਾਂ ਤੇਰੇ ਬੁੜੇ ਬੜੀ ਦੀ ਵੀ ਹੈਗੀ ਆ, ਹੈਨਾ ਵੀ। ਤੇ ਭਾਈ ਲਿਆਓ, ਜ਼ੋਰ ਲਾਓ। ਇਹ ਵੀਹ ਸਾਲ ਹੋ ਗਿਆ ਆਪਾਂ ਨੂੰ ਲੜਾਈ ਲੜਦਿਆਂ ਨੂੰ, ਤਾਂ ਉਹ ਬੜੀ ਕੋਸ਼ਿਸ਼ ਕਰੀਦੀ ਲੋਕਾਂ ਦੀ ਸਮਝ ਬਣਾ ਕੇ ਇਕੱਠ ਕਰ ਲਈਏ, ਪਰ ਹੁੰਦਾ ਨਹੀਂ ਹੈ। ਐਤਕੀ ਮੈਨੂੰ ਉਮੀਦ ਆ ਕਿ ਮੈਂ ਡੇਢ ਮਹੀਨਾ ਤੁਹਾਨੂੰ ਪਹਿਲੋਂ ਇਸ਼ਤਿਹਾਰ ਦੇਣੇ ਸ਼ੁਰੂ ਕਰ ਦਿੱਤੇ ਸੀਗੇ, ਤਾਂ ਐਤਕੀ ਇਕੱਠ ਹੋ ਸਕਦਾ ਜੇਕਰ ਤੁਸੀਂ ਜ਼ਿੰਮੇਵਾਰੀ ਲਓਗੇ ਤਾਂ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਰ।